ਬੀਤੇ ਸ਼ਨੀਵਾਰ Hoshiarpur 'ਚ ਹੋਏ ਕਤਲ ਦੀ ਗੁੱਥੀ ਪੁਲਿਸ ਲਈ ਜੀ ਦਾ ਜੰਜਾਲ ਬਣੀ ਹੋਈ ਹੈ। ਏਐਸਆਈ ਦੇ ਬੇਟੇ ਦੇ ਕਤਲ ਕੇਸ 'ਚ ਪੁਲਿਸ ਨੇ ਤਿੰਨ ਲੋਕਾਂ ਨੂੰ ਪੁੱਛਗਿੱਛ ਲਈ ਹਿਰਾਸਤ 'ਚ ਲਿਆ ਤੇ ਕਰੀਬ ਤਿੰਨ ਦਿਨਾਂ ਤੋਂ ਲੋਕ ਪੁਲਿਸ ਹਿਰਾਸਤ ਵਿੱਚ ਸਨ। ਪੁਲਿਸ ਨੇ ਇਹਨਾਂ ਲੋਕਾਂ ਤੇ ਹਿਰਾਸਤ ਦੌਰਾਨ ਕਾਫੀ ਤਸ਼ੱਦਦ ਢਾਈ। ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਇਹਨਾਂ ਲੋਕਾਂ 'ਚੋਂ ਇੱਕ ਦੇ ਪਰਿਵਾਰ ਨੇ ਹਾਈ ਕੋਰਟ ਦੇ ਵਾਰੰਟ ਅਫਸਰ ਨੂੰ ਸ਼ਿਕਾਇਤ ਕੀਤੀ। ਸੋਮਵਾਰ ਜਦੋਂ ਵਾਰੰਟ ਅਫਸਰ ਨੇ ਥਾਣੇ 'ਚ ਰੇਡ ਕਰ ਇਹਨਾਂ ਲੋਕਾਂ ਨੂੰ ਪੁਲਿਸ ਕਸਟਡੀ ਤੋਂ ਆਜ਼ਾਦ ਕਰਵਾਇਆ ਤਾਂ ਇਹਨਾਂ ਲੋਕਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਸਵੇਰੇ ਛੇ ਵਜੇ ਮੇਰੇ ਘਰ ਗਏ, ਘਰੋਂ ਉਹਨਾਂ ਨੇ ਮੈਨੂੰ ਚੱਕਿਆ, ਮੇਰਾ ਸਾਲਾ ਮੇਰੇ ਕੋਲ ਆਇਆ ਸੀਗਾ, ਉਹਨੂੰ ਵੀ ਚੱਕਿਆ। ਸੀਆਈ ਸਟਾਫ ਲਗੇ, ਸਾਨੂੰ ਕੁੱਟਿਆ ਬਹੁਤ, ਮੈਨੂੰ ਕੁੱਟਿਆ, ਸਾਲੇ ਨੂੰ ਤਾਂ ਨਹੀਂ, ਮੈਨੂੰ ਕੁੱਟਿਆ। ਤਾਂ ਮੈਨੂੰ ਉੱਥੋਂ ਕੁੱਟ ਕੇ ਰਾਤ ਨੂੰ ਦਸ ਗਿਆਰਾਂ ਵਜੇ ਸਾਨੂੰ ਹਰਿਆਣੇ ਥਾਣੇ ਛੱਡਿਆ। ਜੇ ਵਾਰੰਟ ਅਫਸਰ ਨਹੀਂ ਆਉਂਦੇ ਤਾਂ ਇਹਨਾਂ ਨੇ ਮੇਰੇ 'ਤੇ ਕੋਈ ਨਾ ਕੋਈ ਕੇਸ ਪਾ ਦੇਣਾ ਸੀ।
ਉਹਨਾਂ ਦੇ ਦਫ਼ਤਰ ਗਿਆ ਜੀ ਉਹਨਾਂ ਦੇ, ਉਹਨਾਂ ਨੇ ਮੈਨੂੰ ਉੱਥੇ ਬਿਠਾ ਕੇ ਪੁੱਛਿਆ ਕਿ ਵੀ ਤੂੰ ਮੁੰਡੇ ਨੂੰ ਕਿਉਂ ਮਰਾਇਆ? ਮੈਂ ਕਿਹਾ ਜੀ ਮੇਰਾ ਕੋਈ ਮੇਰੀ ਉਹਨਾਂ ਕੋਈ ਲੜਾਈ ਨਹੀਂ, ਮੇਰਾ ਕੋਈ ਕੁਛ ਨਹੀਂ, ਮੇਰਾ ਕੋਈ ਵੀ ਲੈਣਾ ਦੇਣਾ ਕੁਛ ਨਹੀਂ ਉਹਨਾਂ ਇੱਦਾਂ ਦਾ, ਜਸਟ ਅਸੀਂ ਹੈਲੋ ਹਾਈ ਸੀਗੀ, ਵੀ ਮੇਰਾ ਐਜ਼ ਅ ਫਰੈਂਡ ਸੀਗਾ ਜੀ ਉਹ। ਜਦੋਂ ਅਸੀਂ ਕਹਿੰਦੇ ਰਿਮਾਂਡ ਲੈ ਕੇ, ਉਹਨਾਂ ਨੇ ਕਿਹਾ ਕਿ ਵੀ ਤੂੰ ਸਾਰਾ ਕੰਮ ਕੀਤਾ, ਤੇ ਮੈਨੂੰ ਨਾ ਇੰਨਾ ਕੁੱਟਿਆ, ਇੰਨਾ ਕੁ ਮੇਰਾ ਰਿਮਾਂਡ ਲਿੱਤਾ ਜੀ ਕਿ ਮੈਂ ਮਜਬੂਰੀ 'ਚ ਪਰੇਸ਼ਾਨ ਹੋ ਕੇ ਮੈਂ ਕਿਹਾ ਜੀ ਮੇਰੇ ਕੋਲ ਤੁਸੀਂ ਕੁਛ ਵੀ ਲਿਖਾ ਲਓ, ਮੈਂ ਤੁਹਾਨੂੰ ਲਿਖ ਕੇ ਦੇ ਦੂੰਗਾ, ਮੈਨੂੰ ਕੁੱਟੋ ਨਾ ਹੋਰ।
ਨਹੀਂ, ਇਹਨਾਂ ਨੂੰ ਇਹੀ ਕਿਹਾ ਕਿ ਪੁੱਛਤਾਛ, ਇਹ ਦੁਕਾਨ ਤੇ ਸੀਗੇ, ਦੁਕਾਨ ਤੋਂ ਲੈ ਗਏ। ਸਾਨੂੰ ਤਾਂ ਇਹ ਵੀ ਨਹੀਂ ਪਤਾ ਕਦੋਂ ਲੈ ਗਏ। ਸਾਨੂੰ ਕਿਸੇ ਨੇ ਫੋਨ ਦੱਸਿਆ ਕਿ ਉਹਨਾਂ ਨੂੰ ਪੁਲਿਸ ਲੈ ਗਈ ਆ। ਅਸੀਂ ਹਾਈ ਕੋਰਟ ਚੰਡੀਗੜ੍ਹ ਤੋਂ ਵਕੀਲ ਲੈ ਕੇ ਆਏ, ਉਹ ਆਏ, ਉਹਨਾਂ ਨੇ ਦੇਖਿਆ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਦੇਖੋ, ਗਏ ਉਹ ਸੀਏ ਸਟਾਫ ਤੇ ਪਹਿਲਾਂ ਗਏ, ਉੱਥੇ ਹੈ ਨਹੀਂ ਸੀ। ਫਿਰ ਕਿਸੇ ਹੋਰ ਗਏ, ਉਹ ਹਰਿਆਣੇ ਲੈ ਗਏ। ਫਿਰ ਹਰਿਆਣੇ ਜਾ ਕੇ ਉਹਨਾਂ ਨੇ ਪੁੱਛਗਾਛ ਕੀਤੀ, ਉੱਥੇ ਸੀਗੇ। ਫਿਰ ਉਹਨਾਂ ਨੇ ਦੇਖਿਆ ਬਿਲਕੁਲ ਨਿਰਦੋਸ਼ ਆ, ਉਹਨਾਂ ਨੇ ਛੁਡਾ ਕੇ ਫਿਰ ਲੈ ਕੇ ਆਂਦਾ। ਜਦੋਂ ਲੈ ਕੇ ਆਏ, ਇਹ ਲਿਆਉਣ ਦੀ ਕੰਡੀਸ਼ਨ ਵਿੱਚ ਨਹੀਂ ਸੀਗੇ। ਇਹਨਾਂ ਦੇ ਬਹੁਤ ਸੱਟਾਂ ਸੀ, ਆਪਣੇ ਪੈਰਾਂ ਤੇ ਖੜੇ ਹੋਣ ਜੋਗੇ ਨਹੀਂ ਸੀਗੇ। ਫਿਰ ਅਸੀਂ ਇਹਨਾਂ ਨੂੰ ਸਿੱਧੇ ਸਿਵਲ ਹਸਪਤਾਲ ਲੈ ਕੇ ਆਏ ਤਾਂ ਉੱਥੇ ਆ ਕੇ ਇਹਨਾਂ ਨੂੰ ਐਡਮਿਟ ਕਰਵਾਇਆ।
ਫਿਲਹਾਲ ਇਸ ਪੂਰੇ ਮਾਮਲੇ 'ਚ ਪੁਲਿਸ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਮਾਮਲਾ ਬੀਤੇ ਸ਼ਨੀਵਾਰ ਦਾ ਹੈ, ਜਦੋਂ ਪੰਜਾਬ ਯੂਨੀਵਰਸਿਟੀ ਦੇ ਰੀਜਨਲ ਸੈਂਟਰ ਦੇ ਇੱਕ ਵਿਦਿਆਰਥੀ ਦਾ ਦਿਨ ਦਿਹਾੜੇ ਕੁਝ ਨੌਜਵਾਨਾਂ ਨੇ ਕਤਲ ਕਰ ਦਿੱਤਾ ਸੀ। ਮ੍ਰਿਤਕ ਦੇ ਪਿਤਾ ਬਤੌਰ ਏਐਸਆਈ Hoshiarpur ਵਿੱਚ ਹੀ ਤੈਨਾਤ ਨੇ।